ਮੈਂ ਪਹਿਲਾਂ ਤਾਂ ਆਪਣੇ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦਾ ਔਰ ਅਮਿਤ ਸ਼ਾਹ ਜੀ ਦਾ ਸਾਡੇ ਰਾਸ਼ਟਰੀ ਆਗੂ ਜੀ ਪੀ ਨੱਡਾ ਜੀ ਦਾ ਔਰ ਪੰਜਾਬ ਦੀ ਲੀਡਰਸ਼ਿਪ ਸੁਨੀਲ ਦਾਖੜ ਜੀ ਅਸ਼wini ਸ਼ਰਮਾ ਜੀ ਔਰ ਸਮੁੱਚੀ ਸਾਰੀ ਲੀਡਰਸ਼ਿਪ ਪੰਜਾਬ ਦੀ ਔਰ ਜਲੇ ਦੀ ਸਾਰੀ ਹੀ ਸਮੁੱਚੀ ਲੀਡਰਸ਼ਿਪ ਦਾ ਔਰ ਆਪਣੇ ਪੂਰੇ ਬਰਦਾਸਪੁਰ ਹਲਕੇ ਦੇ ਵਕ ਵਕ ਮੰਡਲ ਦੇ ਆਗਿਆ ਦਾ ਮੈਂ ਧੰਨਵਾਦ ਕਰਦਾ ਕਿ ਇੰਨੀ ਵੱਡੀ ਜਿਹੜੀ ਜ਼ਿੰਮੇਵਾਰੀ ਪਾਰਟੀ ਨੇ ਅੱਜ ਮੈਨੂੰ ਦਿੱਤੀ ਆ ਸੋ ਮੈਂ ਵਿਸ਼ਵਾਸ ਦਿਵਾਉਣਾ ਚਾਹੁੰਦਾ ਕਿ ਇਹ ਜਿੰਨੀ ਭਾਰੀ ਕਿ ਵੀ ਅੱਜ ਸਾਰੇ ਪਹੁੰਚੇ ਪਿਆਰ ਦੇਣ ਵਾਸਤੇ ਅਸ਼ੀਰਵਾਦ ਦੇਣ ਵਾਸਤੇ ਮੈਂ ਹਮੇਸ਼ਾ ਇਹਨਾਂ ਲਈ ਦੇਣੀ ਆ ਦੇਣੀ ਰਹਾਂਗਾ ਔਰ ਜਦੋਂ ਜਦੋਂ ਵੀ ਮੇਰੀ ਲੋੜ ਆ ਮੈਂ ਪਾਰਟੀ ਦੇ ਕੰਮ ਦੇ ਲਈ ਔਰ ਪਹਿਲਾਂ ਵੀ ਬੜੇ ਅਸੀਂ ਤਕੜੇ ਹੋ ਕੇ ਸਾਰੀ ਟੀਮ ਨੇ ਪਿੱਛੇ ਕੰਮ ਕੀਤਾ ਸੀ ਸੋ ਆਉਣ ਵਾਲੇ ਸਮੇਂ 'ਚ ਹੋਰ ਇਸ ਤੋਂ ਵਧੀਆ ਕਰਨੀ ਆਪਾਂ ਸਾਰਾ ਉਹ ਬਹੁਤ ਜਲਦੀ ਅਸੀਂ ਇਸ ਪਾਰਟੀ ਦੇ ਲਈ ਸੜਕਾਂ ਤੇ ਆਉਣ ਲੱਗੇ ਆ ਔਰ ਇਹ ਸਾਰੀ ਸੂਚੀ ਸਾਡੀ ਪੰਜਾਬ ਦੀ ਭਾਰਤੀ ਜਨਤਾ ਪਾਰਟੀ ਜਿਹੜੀ ਲੈਂਡ ਪੁਲੀਗ ਦੇ ਖਿਲਾਫ ਅਸੀਂ ਆਪਣੇ ਕਿਸਾਨ ਭਾਈਚਾਰੇ ਦੇ ਨਾਲ ਕਿਸਾਨ ਸਾਥੀਆਂ ਦੇ ਨਾਲ ਜੋ ਇਹ ਜ਼ਬਰ ਜਿਹੜਾ ਮਤਲਬ ੱੱਕਾ ਕਰ ਰਹੀ ਆ ਸਾਡੇ ਪੰਜਾਬ ਦੇ ਕਿਸਾਨਾਂ ਨਾਲ ਅਸੀਂ ਉਹਨਾਂ ਨਾਲ ਖੜੇ ਆ ਕਿਸਾਨਾਂ ਨਾਲ ਔਰ ਜਿੱਥੇ ਵੀ ਸਾਨੂੰ ਜੇ ਰਾਤ ਵੀ ਇਹ ਸੜਕਾਂ ਤੇ ਬੈਣਾ ਪਿਆ ਦਿਨੇ ਵੀ ਬੈਣਾ ਪਿਆ ਜੋ ਵੀ ਸਾਨੂੰ ਕਰਨਾ ਪਿਆ ਆਪਣੀ ਇਹ ਲੈਟ ਪੋਲੀ ਜਰਨਤੀ ਜਿਹੜੀ ਇਹਨਾਂ ਦੀ ਖਤਮ ਕਰਨ ਵਾਸਤੇ ਅਸੀਂ ਉਹਨਾਂ ਦੇ ਕਿਸਾਨਾਂ ਦੇ ਨਾਲ ਖੜੇ ਆ ਪੰਜਾਬ ਦੇ ਚਾਹਤਨ ਕੋਈ ਵਾਰੀ ਹੋਈ ਆ ਕੋਈ ਲਾਅਨ ਆਰਡਰ ਦੀ ਸਥਿਤੀ ਤੇ ਅੱਜ ਵੀ ਮੈਂ ਸੁਣ ਰਿਹਾ ਸੀ ਕਿ ਕਲਾਨੌਰ ਵੀ ਜਿਹੜੀ ਅੱਜ ਫੇਰ ਇੱਕ ਫਾਈਨਿੰਗ ਹੋਈ ਔਰ ਯਾਰ ਲਖਦੀ ਫਰौती ਮੰਗੀ ਗਈ ਆ ਕੱਲ ਗੁਰਦਾਸਪੁਰ ਦੇ ਵਿੱਚ ਜਿਹੜਾ ਕੋਈ ਸਾਡੇ ਕਿਸਾਨ ਜਥੇਬੰਦੀ ਦਾ ਆਗੂ ਆ ਉਹਨੂੰ ਵੀ ਕੱਲ ਫਰौती ਜਿਹੜੀ ਮੰਗੀ ਗਈ ਆ ਸੋ ਆਏ ਦਿਨ ਜਿਹੜਾ ਰੋਜ਼ ਦੇ ਰੋਜ਼ ਕਿਤੇ ਗੁਲੀਬਾਰੀ ਜਿਹੜੀ ਹੋ ਰਹੀ ਆ ਕੁਝ ਜਿਹੜੀਆਂ ਜਾਂਾਂ ਜਾ ਰਹੀਆਂ ਨੇ ਇੱਥੇ ਟੋਟਲੀ ਜਿਹੜੀ ਇਹ ਸਰਕਾਰ ਫੇਲ ਆ ਔਰ ਜਿਹੜੀਆਂ ਇਹ ਗੱਲਾਂ ਕਰਦੀ ਹੈ ਬਹੁਤ ਵੱਡੀਆਂ ਵੱਡੀਆਂ ਉੱਥੇ ਟੋਟਲੀ ਇਹ ਫੇਲਿਅਰ ਨਜ਼ਰ ਆਇਆ ਇਹਨਾਂ ਦਾ ਸੋ ਇਹਦੇ ਲਈ ਵੀ ਆਉਣ ਵਾਲੇ ਸਮੇਂ ਸਾਰੀ ਰਣਨੀਤੀ ਬਣ ਰਹੀ ਹੈ ਕਿ ਇਹਨਾਂ ਨੂੰ ਕਦੋਂ-ਕਦੋਂ ਚਗਾਉਣ ਦੀ ਲੋੜ ਆ ਉਹ ਚਗਾਵਾਂਗੇ ਵੀ ਆਪਾਂ ਸੋ ਇਹ ਰਣਨੀਤੀ ਸਾਰੀ ਤੁਹਾਨੂੰ ਆਉਣ ਵਾਲੇ ਸਮੇਂ ਸਾਰੀ ਦੱਸਿਓ ਗੁਰਦਾਸਪੁਰ ਜ਼ਿਲ੍ਹੇ ਦੇ ਨਵੇਂ ਜ਼ਿਲ੍ਹਾ ਦੇ ਸਿਰ ਬਾਰੇ। ਔਰ ਇਹ ਭਾਜਪਾ ਜੀ ਹੈ ਕਿ ਜਿਹੜੇ ਪੁਰਾਣੇ ਸਾਰੇ ਜ਼ਿਲ੍ਹਾ ਦੇ ਆਜਨ ਨੂੰ ਮੁਾਰਕਬਾ ਦੇਣਾ ਹੈ। ਦੇਖੋ ਇਹ ਕੋਈ ਜ਼ਿਲ੍ਹਾ ਦੇ ਅਕਸਰੀ ਹੈ ਕਿ ਜ਼ਿੰਮੇਵਾਰੀ ਹੈ। ਕਿ ਪਾਰਟੀ 2027 ਦੇ ਚੋਣਾਂ ਸਭ ਨੂੰ ਨਾਲ ਲੱਗੇ ਚਲੇ ਤਾਂ ਕਿ 2027 ਦੇ ਚੋਣਾਂ ਦੀ ਪਾਰਟੀ ਹੰਦਵਾੜ ਦੀ ਸਰਬਾਤ ਉਹਦੇ ਵਾਸਤੇ ਸਭ ਨੇ ਪ੍ਰਯਾਸ ਕਰਨਾ ਹੈ। ਔਰ ਪੂਰੀ ਪਾਰਟੀ ਅਜੇ ਮਤਲਬ ਇੱਕ ਜੋਰ ਹੈ। ਪਰ ਆਨ ਵਾਲੇ ਚੋਲਾਬ ਦੇਖੋ ਬਹਾਗੀਂ ਦਾ ਪਾਰਟੀ ਨੇ ਪੰਜਾਬ ਦੇ ਵਿੱਚ ਸਰਕਾਰ ਬਣਾਣੀ ਹੈ। ਔਰ ਖਾਸ ਕਰਕੇ ਜਿਹੜਾ ਗੁਰਦਾਸਪੁਰ ਜ਼ਿਲ੍ਹਾ ਨਾਲ ਜੀ ਇਦੇ ਚ ਵੀ ਅੱਜ ਬਹੁਤ ਜ਼ਿਆਦਾ ਲੋਕਾਂ ਦੇ ਮੰਨਿਆ ਕਿ ਬੀਜੇਪੀ ਦੀ ਸਰਕਾਰ ਇੱਕ ਵਾਰੀ। ਬਾਕੀ ਸਭ ਨੂੰ ਦੇਖ ਲਿਆ ਨਾ ਲੋਵਰਾਂ। ਕਾਜ ਵੀ ਦੇਖ ਲਿਆ ਆਪ ਨੂੰ ਵੀ ਦੇਖਿਆ। ਆਨ ਵਾਲੇ ਸਮੇਂ ਦੇ ਲੋਕ ਕਹਿੰਦੇ ਨੇ ਕਿ ਬੀਜੇਪੀ ਦੀ ਸਰਕਾਰ ਪੰਜਾਬ ਨੂੰ ਬਣਾ ਦੇਦੀ ਹੈ। ਅਗਰ ਅਸੀਂ ਸਾਰੇ ਜਾਣਦੇ ਆ ਪੰਜਾਬ ਦਾ ਭਲਾ ਤਾਂ ਬੀਜੇਪੀ ਦੀ ਸਰਕਾਰ ਹਾਂ ਜੀ ਜੀ ਬਾਈ ਪਾਰਟੀ ਹਾਈ ਕਮਾਂਡ ਨੇ ਕਰਦਾ ਲਾਹੀ ਤੇ ਇੱਕ ਪਾਰਟੀ ਦੇ ਵਰਕਰ ਹੈ ਪਾਰਟੀ ਜੋ ਫੈਸਲਾ ਕਰੇਗੀ ਉਹਨੇ ਲੱਗਦਾ ਹੋਣਾ ਚਾਹੀਦਾ ਨਹੀਂ ਦੇਖੋ ਹੋਣਾ ਚਾਹੀਦਾ ਨਹੀਂ ਹੋਣਾ ਚਾਹੀਦਾ ਪਾਰਟੀ ਹਾਈ ਕਮਾਂਡ ਨੇ ਕਰਨਾ ਜਿੰਦਰ ਸਿੰਘ ਰਖਵਾ ਨੇ ਕਿਹਾ ਕਿ ਮੇਰੇ بیٹے ਨੂੰ ਜਰਾਵਾ ਖੜਾ ਦਿੱਤਾ ਜਾ ਰਿਹਾ ਹੈ ਕਾਂਸਟਰ ਦੇ ਵੱਲ ਤੁਸੀਂ ਕੀ ਮੰਨਦੇ ਹੋ ਇਹ ਦੇਖੋ ਪੰਜਾਬ ਦੇ ਹਾਲਾਤ ਅੱਜ ਠੀਕ ਨਹੀਂ ਹਾਂ ਮਤਲਬ ਰੋਜ਼ ਫਰੋਟੀਆਂ ਲਈ ਜਾ ਕੇ ਮੰਗੀ ਜਾ ਕੇ ਸੀ ਉਹ ਰੋਜ਼ ਇਦਾਂ ਦੀ ਘਟਨਾਵਾਂ ਹੋਏਗਾ ਉਹ ਕਾਨੂੰਨ ਵਿਵਸਥਾ ਦੀ ਨਾਂ ਦੀ ਕੋਈ ਚੀਜ਼ ਹੀ ਨਹੀਂ ਹੈ ਦੇਖੋ ਤਾਂ ਸਾਹਮਣੇ ਹੀ ਤੋਂ ਦੇ ਵੀ ਪੱਤਰਕਾਰ ਮਿੱਤਰ ਬੈਠੇ ਹੋ ਦੇਖੋ ਰੋਜ਼ ਗੋਲੀਆਂ ਚੱਲੇ ਕਰਦੀਆਂ ਨੇ ਕੋਈ ਮਕਮੂਲ ਰਸਤਾ ਨਹੀਂ ਕੋਈ ਡਿਵੈਲਪਮੈਂਟ ਨਹੀਂ ਕਰਦੀ ਜਿਹੜੀ ਵਿਆਪਕ ਸਰਕਾਰ ਨੇ ਲੈਂਡ ਪੁਲਿੰਗ ਦੀ ਨਵੀਂ ਨੀਤੀ ਲੈਂਦੀ ਹੈਗੀ ਆ ਉਹ ਕਿਹਾ ਜਾ ਰਿਹਾ ਜੀ ਲੱਗਦਾ ਲੈਂਡ ਪੁਲਿੰਗ ਨੀਤੀ ਸਹੀ ਹੈ ਜਾਂ ਕਿਦਾਂ ਇਹ ਦੇਖੋ ਪਹਿਲੇ ਵੀ ਜਿਹੜਾ ਅਕਵਾਇਰ ਹੋਈਆਂ ਬੁੱਢਾ ਲਈਆਂ ਉਹ ਅੱਜ ਤੱਕ ਡਿਵੈਲਪਮੈਂਟ ਨਹੀਂ ਹੋਈ ਚੱਲ 40 ਸਾਲ ਦੀ ਤੇ ਇਹ ਕਿਥੇ ਹੋਣੀ ਹੈ